ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ, ਕੱਲ੍ਹ ਮੰਡੀ ਗਏ ਵੀ ਸੀਗੇ ਅਸੀਂ ਤਾਂ, ਫਿਰ ਰਾਤ ਦੇ ਮੁੜੇ ਤੇ ਸਰਬੀਰ ਹੀ ਉੱਥੇ ਹੀ ਹੈ, ਉਹ ਅੱਜ ਵੇਚ ਕੇ ਹੀ ਆਉਣਗੇ। ਤੇ ਕੱਲ੍ਹ ਤਾਂ ਬਈ ਸਾਡਾ ਬਹੁਤ ਬੁਰਾ ਹਾਲ ਹੋਇਆ, ਉੱਥੇ ਪਹੁੰਚ ਗਏ, ਉੱਥੇ ਇੰਨੀ ਗਰਦ ਉੱਡਦੀ ਸੀ। ਸ਼ਾਮ ਨੂੰ ਤਾਂ ਬਹੁਤ ਗਰਦ ਉੱਡਣ ਲੱਗ ਜਾਂਦੀ ਹੈ। ਜਿਉਂ ਜਿਉਂ ਰਾਤ ਹੋਈ ਜਾਂਦੀ, ਫਿਰ 10 ਕੁ ਵਜੇ ਅਸੀਂ ਤੁਰੇ, ਉੱਥੇ ਗਰਦ ਐਨ ਦਬ ਗਈ ਤੀ। ਜਿਹੜੇ ਟਾਈਮ ਅਸੀਂ ਪਹੁੰਚੇ ਬਈ ਬਹੁਤ ਬੁਰਾ ਹਾਲ ਤਾਂ, ਛਿੱਕਾਂ ਲੱਗ ਗਈਆਂ, ਹਲੇ ਵੀ ਨੱਕ ਥੋੜ੍ਹਾ ਥੋੜ੍ਹਾ ਚੱਲਦਾ ਸਾਡਾ। ਤੇ ਅੱਜ ਆ ਰਿਹਾ ਬਿਜਲੀ ਵਾਲਾ, ਇੱਕ ਆਹ ਪੱਖਾ ਲਾਉਣਾ ਆਪਾਂ ਨੇ ਉਰੇ, ਤੇ ਇੱਕ ਜਿਹੜੀ ਆਹ ਲਾਈਟ ਨਿਕਲੀ ਵੀ ਇਹ ਲਵਾ ਦੇਣੀ, ਤੇ ਇੱਕ ਤੁਹਾਨੂੰ ਬੈਕ ਸਾਈਡ ਦਿਖਾਉਂਦਾ ਮੈਂ। ਤੇ ਅਸੀਂ ਬੈਕ ਸਾਈਡ ਰੋਟੀ ਬਣਾਉਂਦੇ ਹੁੰਦੇ ਆ, ਤੇ ਇੱਧਰ ਨੂੰ ਸਾਡੇ ਕੋਈ ਵੀ ਲਾਈਟ ਨਹੀਂ ਲੱਗੀ ਵੀ ਇੱਧਰਲੀ ਸਾਈਡ। ਆਹ ਦੇਖੋ, ਇਹ 'ਚ ਪੁਆਇੰਟ ਛੱਡੇ ਪਏ ਆ, ਇਹ 'ਚ ਲਾਈਟਾਂ ਜਿਹੀਆਂ ਲਾਉਣੀਆਂ ਕਿ ਸ਼ਾਮ ਨੂੰ ਹਨੇਰਾ ਹੋ ਜਾਂਦਾ ਆਹ ਸਾਈਡ, ਕਿ ਕਈ ਵਾਰ ਮੰਮੀ ਨੂੰ ਰਾਤ ਨੂੰ ਰੋਟੀ ਕੁਛ ਦੁੱਧ ਗਰਮ ਕਰਨਾ ਹੁੰਦਾ, ਫਿਰ ਹਨੇਰਾ ਹੁੰਦਾ ਬਾਹਰ। ਤੇ ਆਹ ਸਾਈਡ ਲਾਈਟਾਂ ਲਵਾ ਦੇਣੀਆਂ ਇੱਕ, ਤੇ ਇੱਧਰ ਤਾਂ ਆਪਾਂ ਨੂੰ ਲੋੜ ਹੀ ਨਹੀਂ, ਤੇ ਮੂਹਰੇ ਦੋ ਕੁ ਲਾਈਟਾਂ ਲਾਉਣੀਆਂ ਬਸ। ਬਾਕੀ ਦੇਖਦੇ ਕਹਿੰਦਾ ਤੁਰ ਪਿਆ ਘਰ ਤੇ, ਕਦ ਤੱਕ ਪਹੁੰਚਦਾ ਬਿਜਲੀ ਵਾਲਾ। ਲਓ ਜੀ, ਲਾਈਟਾਂ ਦਾ ਲੱਗ ਗਿਆ ਭੰਡਾਰ। ਹੈ ਨਹੀਂ ਆਹ ਲਾਈਟ ਜੀ?
ਲਾਈਟ ਨਹੀਂ ਹੈਗੀ, ਉਹ ਪਈ ਤਾਂ ਹੈਗੀ ਇੱਕ ਹੀ, ਕਿੱਥੇ ਕੱਢੀ ਆ?
ਆਹ ਤਾਂ ਨਹੀਂ।
ਆਹ ਦੇਖਦੇ ਆ, ਇਹ ਉੱਪਰ ਵਾਸਤੇ ਲਿਆਂਦੀਆਂ ਨੇ।
ਉੱਪਰ।
ਹੁਣ ਰਹਿੰਦੀਆਂ ਨੇ ਪਈਆਂ ਤਿੰਨ ਲਾਈਟਾਂ ਲਾਉਣ ਨੂੰ।
ਹਾਂ, ਸਿਖਰ ਤਿੰਨ ਪਈਆਂ।
ਹਾਂ, ਤਿੰਨ ਰਹਿੰਦੀਆਂ, ਉਹੀ ਤਿੰਨ ਹੀ ਆ। ਤਿੰਨ ਪੰਜ ਚਾਰ ਰਹਿੰਦੀਆਂ।
ਇਹ ਲੱਗ ਗਿਆ ਤੇ ਉਹਦੇ ਨਾਲੋਂ।
ਹਾਂ, ਅਲੱਗ ਹੈ। ਦੇਖਦੇ ਜੇ ਲੱਗ ਗਿਆ ਸਾਈਜ਼ ਦਾ, ਸਾਈਜ਼ ਦਾ ਫਰਕ ਪੈਣਾ। ਉਹ ਚੀਜ਼ ਹੋਰ ਆ, ਇਹ ਚੀਜ਼ ਹੋਰ ਆ।
ਇਹ ਮੈਂ ਚੌੜੀ ਲੱਗਦੀ ਉਹਦੇ ਨਾਲ।
ਨਹੀਂ, ਛੋਟੀ ਹੈ ਉਹ ਛੋਟੀ ਹੈ। ਦੇਖਦੇ ਲੱਗ ਜਾਣੀ ਵੈਸੇ ਪੂਰੀ ਪੂਰੀ ਤਾਂ ਹੈ।
ਅੱਛਾ। ਲੈ ਬਈ, ਲੱਗ ਗਈ ਲਾਈਟ। ਵੈਸੇ ਪੁੱਟੀ ਦੁਬਾਰਾ ਹੀ ਹੋਣੀ ਹੈ ਨਾ ਉਰੇ।
ਇਹਦਾ ਇਹ ਹੋਰ ਰੰਗ ਬਣਾ।
ਮੈਂ ਦੇਖਦੇ ਆਪਾਂ ਪਲਾਸਟਿਕ ਪੇਂਟ ਹੀ ਕਰਾਵਾਂਗੇ। ਮੈਂ ਗਲੀਆਂ ਕੱਢ ਕੱਢ ਕੇ ਵੀ ਦੇਖ ਲਈਦੀਆਂ, ਪਾਣੀ ਕਿੱਥੇ ਚ ਆਉਂਦਾ ਉਰੇ।
ਨਹੀਂ, ਉਹ ਦੂਆ ਨਾ, ਇਹ ਫਿਰ ਇੱਟ ਦੂਈ ਆ।
ਪਾਣੀ ਨਹੀਂ ਸੋਕਦੀ। ਸਪਰਿੰਗ ਵਾਲੀ ਹੁੰਦੀ ਹੈ ਨਾ ਇਹ। ਉਹ ਜਿੱਕਣ ਪਹਿਲਾਂ ਕਿੱਦਾਂ, ਇਹ ਤਾਂ ਨਹੀਂ ਗਿਰਦੀਆਂ ਹੁੰਦੀਆਂ ਲਾਈਟਾਂ? ਇਹ ਗਿਰਦੀਆਂ ਤਾਂ ਨਹੀਂ ਹੁੰਦੀਆਂ?
ਨਾ, ਇਹ ਨਹੀਂ ਗਿਰਦੀ। ਇਹ ਨਾ
ਜਿੱਕਣਾ ਉਹ ਲੱਗੀ, ਜਿੱਕਣਾ ਉਹ ਗਿਰ ਗਿਆ ਮੈਂ।
ਇਹ ਤਾਂ ਹੋਰ ਚੀਜ਼।
ਉਹ ਹੋਰ ਚੀਜ਼ ਹੈ।
ਵਜਨ ਜ਼ਿਆਦਾ ਨਾਲ ਵਜਨ ਪੈ ਜਾਂਦਾ ਨਾ ਜੇ।
ਹਾਂਜੀ।
ਵਜਨ ਜ਼ਿਆਦਾ ਹੁੰਦਾ।
ਇਹ LED ਆ ਜਾਂਦੀ ਹੈ ਜੀ। ਲੈ ਬਈ।
ਬਈ ਇੱਧਰ ਵੀ ਆ ਗਈ ਫਿੱਟ। ਪਿਛਲੇ ਪਾਸੇ ਸਾਡੀਆਂ ਦੋ ਹੀ ਲਾਈਟਾਂ, ਕਿ ਚੱਲ ਇਹਦਾ ਸੋਹਣਾ ਚੱਲਣਾ ਹੋ ਜਾਇਆ ਕਰੂੰਗਾ। ਕਹਿੰਦੇ ਉੱਧਰ ਵੀ ਦੋ ਰਹਿ ਗਈਆਂ, ਉਹ ਵੀ ਲਾਏ ਦਿੰਦੇ ਆ। ਚਿੜੀਆਂ ਨੇ ਆਲ੍ਹਣਾ ਬਣਾ ਲਿਆ ਤਾ ਇਹ 'ਚ।
ਇੱਥੇ?
ਆਹ ਉਹ ਪਾਈਪ 'ਚ।
ਇੱਥੇ?
ਹਾਂ।
ਇਹ ਐਗਜ਼ਾਸਟ ਫੈਨ ਲਿਆਂਦੇ, ਮੈਂ ਕਿਹਾ ਲਾ ਲਾ, ਦਰਵਾਜ਼ੇ ਲਾ ਦੇ ਬਾਥਰੂਮ ਨੂੰ।
ਬਾਥਰੂਮ ਨੇ ਨਹੀਂ, ਹਾਲੇ ਨਹੀਂ। ਹਾਂ ਬਈ, ਲੱਗ ਗਈਆਂ ਦੋ, ਤਿੰਨ, ਚਾਰ ਹੀ ਲਾਈਟਾਂ, ਇੱਕ ਰਹਿ ਗਈ ਉਹ।
ਹੋਰ ਵੀ ਕੋਈ ਕਰਨਾ?
ਲਾਈਟਾਂ ਦੀ ਉਰੇ ਸਪਲਾਈ ਔਨ ਹੋਣੀ ਹੈ।
ਹੈਂ?
ਉਰੇ ਤੇ ਔਨ ਹੋਣੀ?
ਹਾਂ, ਉੱਥੇ ਤੇ ਹੋਣੀ। ਅੱਛਾ। ਮੈਂ ਤਾਂ ਦੇਖਣ ਲੱਗਾ।
ਇਹ ਵੀ ਸੈੱਟ ਹੋਣਾ ਸਾਰੀ ਹੈ ਨਾ ਹਲੇ।
ਇਹ ਵੀ ਸੈੱਟ ਪਿਆ, ਉੱਧਰ ਵੀ ਹੋਣੀ ਪਿਆ।
ਇਹ ਵੀ ਸਾਫ਼ ਕਰਿਆ ਵਾ ਮੈਂ ਖੋਲ੍ਹ ਕੇ ਉਦਾਂ।
ਅੱਛਾ।
ਸੀਸਾ ਨਹੀਂ ਗੰਦਾ ਉਹਦਾ ਸਾਰਾ। ਸਾਡਾ ਦਾਗ ਦੂਗ ਸਾਰੇ ਮਿਟੇ ਤੇ।
ਉੱਥੇ ਬਿਜਲੀ ਵਾਲੇ ਨੇ ਕੰਮ ਕਰਿਆ।
ਹੈਂ।
ਆਹ ਜਿਹੜਾ ਪਹਿਲਾਂ ਬਕਸਾ ਲਾਉਣ ਲੱਗਾ ਤਾ, ਇੰਨਾ ਕੁ ਬਕਸਾ ਲਾਇਆ ਵਾ, ਜਿਹੜਾ ਆਪਣਾ ਚੇਂਜ ਓਵਰ ਆਪਣਾ ਆਹ ਲਾਇਆ।
ਹਾਂਜੀ।
ਹੁਣ ਉੱਪਰ ਲਾਤਾ ਕੰਧ ਦੇ।
ਵਿੱਚ ਲਾਇਆ ਨਹੀਂ?
ਵਿੱਚ ਉਹ ਲਾਇਆ ਹੀ ਨਹੀਂ ਹੈ। ਅੱਛਾ। ਮੈਂ ਤੂੰ ਆਹ ਭੈਣ ਐਡੀ ਕੋਠੀ ਬਣਾਈ ਹੈ ਭੈਣ, 2-3 ਕਰੋੜ ਰੁਪਇਆ ਲਾਇਆ ਉਹਨਾਂ ਨੇ। ਮੈਂ ਆਪਣਾ ਇਹ ਜਿਹਾ ਲਾਉਣਾ ਤਾ।
ਇਹਦਾ ਜੁਗਾੜ ਵਧੀਆ, ਸਾਰਾ ਵਿੱਚ ਆ ਗਿਆ।
ਉਹ ਵਿੱਚ ਆ ਗਿਆ ਨਾ, ਹੁਣ ਜੋ ਮਰਜ਼ੀ ਰੱਖ ਲੈ ਜੀ।
ਇਹਨੂੰ ਬੰਦ ਕਰਾਉਣਾ ਕਵਰ ਵੀ ਹੋ ਸਕਦਾ।
ਹਾਂ, ਕਵਰ ਹੋਣਾ ਉੱਪਰ ਜੇ ਪੱਲਾ ਪੁੱਲਾ ਹੋਣਾ।
ਬੱਲਾ ਬੱਲਾ ਵਿੱਚੇ ਪਿਆ ਸਾਰਾ ਕੁਛ।
ਇੱਥੇ ਰੱਖਿਆ ਹੋਇਆ।
ਨੇ ਬਿਜਲੀ ਵਾਲੇ ਬਾਈ ਚਾਹ ਪੀ ਰਿਹਾ ਤੇ ਨੇ ਚੱਲਦੇ ਨਿੰਮੇ ਚਾਚੇ ਕੋਲ। ਧਾਨਾਂ ਦੀ ਵਢਾਈ ਨਾ ਛੰਗਾਈ ਚੱਲਦੀ। ਕਿਆ ਹੋਇਆ ਜੱਟ?
ਉਹ ਪੱਲੀਆਂ ਲਿਆਉਣੀਆਂ ਦੋ, ਮੈਂ ਆਇਆ ਖੜ ਜੀ, ਇਹਨੂੰ ਉੱਥੇ ਧਾਨ ਉਹ ਪਰਾਂ ਝਾੜਦੇ ਆ ਜਿਹੜੇ ਹੈਗੇ, ਉਹੀ ਸਾਰੇ ਹੋ ਜਾਣੇ ਕੰਮ ਖਰਾਬ।
ਬੜਾ ਝਾੜ ਨਿਕਲਿਆ।
ਹੈਂ, ਝਾੜ ਤਾਂ ਥੋੜਾ ਜਿਹਾ ਆ, ਸਿੱਧੇ ਲੱਗੀ ਹੋਈ ਤੀ।
ਔਰ ਮੈਂ ਕਹਿੰਦਾ
ਸਿੱਧੀ ਤੀ, ਬਹੁਤ ਸਿੱਧੀ ਤੀ ਇਹ।
ਇੱਕ ਥੈਲਾ ਵੀ ਨਹੀਂ ਨਿਕਲਿਆ।
ਨਾ, ਨਾ।
ਕਿ ਪਾ ਲੈ ਗਏ?
ਖਾਣੇ ਜੋਗੀ ਹੋ ਜੂਗੀ, ਬਹੁਤ ਹੈ।
ਨਾ, ਚੱਕ ਲੈ ਗਏ ਕਿ ਨਹੀਂ?
ਨਾ, ਨਾ, ਝਾੜਦੇ ਆ ਦੇਖ।
ਅੱਛਾ, ਸ਼ੁਰੂ ਕਰੀ ਆ ਹਲੇ।
ਹਾਲ ਤਾਂ ਸ਼ੁਰੂ।
ਮੈਂ ਕਿਤੇ ਝਾੜਤੀ ਸਾਰੀ ਉਹ।
ਹਾਲ ਤਾਂ ਸ਼ੁਰੂ ਕਰਿਆ।
ਅੱਛਾ, ਅੱਛਾ।
ਹਾਂ, ਆਹ ਤਾਂ ਝਾੜੀ ਹਲੇ ਤਾਂ।
ਇੰਨੀ ਕੁ ਝਾੜੀ ਆ?
ਹਾਂ।
ਠੀਕ ਆ, ਠੀਕ ਆ।
ਹੋਰ?
ਬਸ ਠੀਕ ਆ।
ਤੇਰੀ ਕਿੰਨੀ ਹੋ ਗਈ?
ਮੇਰੀ ਕਾਹਨੂੰ ਯਾਰ, ਅਸੀਂ ਰਾਤ ਲੈ ਗਏ।
ਹਾਂ।
ਰਾਤ ਉੱਤੇ ਮੋਇਸਚਰ ਜਾ ਕੇ ਦੇਖਿਆ, ਘਟ ਗਿਆ।
ਕਿੰਨਾ?
20 ਆਇਆ।
ਅੱਛਾ।
17 ਚਾਹੀਦਾ ਤਾ।
ਹਾਂ।
ਅਮਨੇ ਵਾਲਿਆਂ ਦਾ 20 ਆ ਗਿਆ।
ਹਾਂ।
ਮੇਰਾ 19 ਆ ਗਿਆ।
ਚੱਲ ਕੋਈ ਨਹੀਂ, ਘਟ ਜਾਣਾ ਫਿਰ।
ਅੱਛਾ, ਸਰਵਿਸ ਚੌਥੀ ਅੱਜ। ਅੱਛਾ। ਅੱਜ ਸ਼ਾਮ ਤੱਕ ਪਤਾ ਲੱਗ ਜੂ।
ਵਧੀਆ, ਇੱਕ ਜਣਾ ਕਿਹਦੇ ਕੋਲ ਆ?
ਹੈਂ?
ਰਾਜੀ ਕੋਲ?
ਹਾਂ, ਰਾਜੀ ਕੋਲ ਹੀ ਜਾਂਦੀ ਸਾਡੀ ਤਾਂ। ਹੈਗਾ ਰਾਜੂ ਨਾ ਉੱਥੇ ਉਹ ਸਰਵਿਸ ਚੌਥੀ। ਕਿੱਥੇ?
3.5 ਕਿੱਲੇ ਵਾਲੀ ਦੀ ਵਢਾ।
ਸਾਰੀ, ਸਾਰੀ ਇਕੱਠੀ ਹੋ ਇੱਕ ਵਾਰ ਚ। ਖੱਤੀ ਸਾਰੀ।
3.5 ਕਿੱਲੇ ਬਣਦੇ ਆ।
ਹੈਂ?
3.5।
3.5, ਹਾਂ, ਇੱਥੇ ਤੱਕ ਹੈ।
ਹਾਂ, ਟਰਾਲਾ ਭਰਿਆ ਤਾਂ ਤਾਂ ਹੀ।
ਟਰਾਲਾ ਪੂਰਾ ਤੁਣ ਤੱਕ।
ਤੁਹਾਡੇ ਕਿਹੜੀ ਜੀਰੀ ਤੇ ਬੀਜ?
ਹਾਈਬ੍ਰਿਡ ਇਹ ਤਾਂ ਸਰਵਿਸ ਨੇ ਲਾਇਆ ਤਾਂ, ਪਤਾ ਨਹੀਂ ਕਿਹੜਾ ਤਾ।
26 ਹੋਣਾ ਫਿਰ।
ਨਾ, ਨਾ, 26 ਨਹੀਂ ਹੈ।
ਹਾਂ।
ਦੂਆ ਤਾਂ ਕੋਈ ਹੋਰ ਹੈ।
ਮੈਂ ਵੀ ਦੋ ਕੁ ਲਾਈਟਾਂ ਜੀ ਲਵਾਉਣੀਆਂ।
ਅੱਛਾ।
ਬਿਜਲੀ ਵਾਲਾ ਬਾਈ ਆਇਆ ਵਾ, ਆ ਜਾ।
ਮੈਂ ਯਾਰ ਆਹ ਹਾਲਤ ਦੇਖ ਇਹਨੂੰ, ਉਹ ਕਰ ਮੈਂ ਸਾਈਕਲ ਉਰੀ ਖੜਾ ਗਿਆ, ਮੈਂ ਵੀ ਇਹਦੇ ਨਾਲ ਤੁਰ ਪਿਆ।
ਉਲਝ ਗਿਆ।
ਸਾਈਕਲ ਮੈਂ ਉਰੀ ਖੜਾ ਤਾ।
ਠੀਕ ਹੈ ਜੱਟ, ਸਫਾਈ ਜੀ ਉਰੇ।
ਹੈਂ?
ਉਹ ਨਹੀਂ, ਖਲਾਰਾ ਜਿਹਾ ਪਿਆ ਵਾ ਤਾਂ ਬਾਹਰ।
ਇੱਕ ਵਾਰੀ ਪਤਾ ਕਿਆ ਹੋਇਆ? ਹੈਂ। ਇੱਕ ਨਹੀਂ, ਹੁਣ ਮੈਂ ਜਿਕਣਾ ਮੈਂ ਸਾਈਕਲ ਖੜਾ ਗਿਆ।
ਹੈਂ।
ਇੱਕ ਬੰਦਾ ਨਾ ਭੰਗੜਾ ਸਿੱਖਦਾ ਤਾ।
ਹਾਂ, ਹਾਂ।
ਠੀਕ ਆ, ਐ ਮੋਟਰ ਪਰ ਨਾ ਰੋਟੀ ਰੱਖੀ ਤੇ ਕਿਤੇ ਢੋਲ ਵੱਜਣ ਲੱਗ ਗਿਆ। ਭੰਗੜਾ ਪਾਉਂਦਾ ਪਾਉਂਦਾ ਦੂਈ ਮੋਟਰ ਪਰ ਚਲੇ ਗਿਆ।
ਹਾਂ।
ਉਹਦਾ ਭਾਈ ਕਹਿੰਦੇ ਵੀ ਰੋਟੀ, ਉਹ ਕਹਿੰਦਾ ਰੋਟੀ ਤਾਂ ਉੱਥੇ ਰਹਿ ਗਈ, ਭੰਗੜਾ ਤੇ ਢੋਲ ਵੱਜਣ ਲੱਗ ਗਿਆ, ਭੰਗੜਾ ਪਾਉਂਦਾ ਹੀ ਲੰਘ ਗਿਆ ਉੱਥੇ। ਉਹ ਕੰਮ ਮੈਂ ਕਰ ਲਿਆ। ਮੇਰਾ ਸਾਈਕਲ ਉਰੇ ਛੱਡ ਕੇ ਮੈਂ ਚੱਲਿਆ ਤੁਰ ਕੇ।
ਆ ਠੀਕ ਹੈ, ਮੈਂ ਕਿਹਾ ਸਫਾਈ ਜੀ ਕਰਤੀ।
ਹਾਂ, ਵਧੀਆ।
ਨਹੀਂ, ਯਾਰਾ ਖਲਾਰਾ ਜਿਹਾ ਪਿਆ ਵਾ ਤਾਂ।
ਆਹ ਤਾਂ ਠੀਕ ਆ, ਬਹੁਤ ਵਧੀਆ ਕਰਿਆ। ਗੇਟ ਚੱਕ ਲਓ ਆਹ।
ਗੇਟ ਦੇਖਦੇ ਵੇਚਣ ਨੂੰ ਲਾਏ ਹੋਏ ਆ।
ਉਹ ਲਾਏ ਤਾਂ ਹੋਏ ਆ, ਆਹ ਚੱਕ ਲਓ, ਕਹਿੰਦੇ ਚੱਕ ਕੇ ਉਹ ਜਾਣਾ, ਕੈਮਰਾ ਵੀ ਨਹੀਂ ਹੈਗਾ ਇੱਧਰ।
ਉਹ ਨਾ, ਵੀਡੀਓ ਚ ਨਾ ਦੱਸ, ਹੈਗਾ, ਹੈਗਾ ਕੈਮਰਾ।
ਅੰਦਰ ਰੱਖ ਲਓ।
ਨਾ ਦੇ ਸਾਈਡ ਰੱਖਦਾ ਇਹਨੂੰ ਚੱਕ ਕੇ।
ਅੰਦਰ ਅੱਗੇ ਹੀ ਐ ਨਾ, ਇਹ ਤਾਂ ਕੋਈ ਨਹੀਂ ਪਤਾ ਲੱਗਣਾ। ਇਹਨੂੰ ਵੀ ਉਹ ਕਰ ਲਓ।
ਇਹਨੂੰ ਦੇ ਦੇ, ਵੇਚਣ ਨੂੰ ਲਾਏ ਵੇ ਆ, ਇਹਦਾ ਕਿਆ ਚੱਕਣਾ ਕਿਸੇ ਨੇ, ਕਬਾੜ ਗਲਿਆ ਤਾਂ ਪਿਆ।
ਨਹੀਂ, ਨਹੀਂ, ਫੇਰ ਵੀ ਲੋਹਾ ਤਾਂ ਲੋਹਾ ਹੀ ਆ।
ਚੱਲ ਆ ਜਾ ਫਿਰ।
ਹੈਂ?
ਆ ਜਾ, ਜਾਇਆ।
ਮੈਂ ਜਾਇਆ।
ਬਾਕੀ ਨਾ ਮਾੜੀ ਉਹ ਸਲਿੱਪਾਂ ਚੱਕਦੇ ਆ।
ਹੈਂ?
ਉਹ ਸਲਿੱਪਾਂ ਚੱਕ ਕੇ ਬੋਰੇ ਰੱਖਣੀਆਂ।
ਕਿਹੜੀਆਂ?
ਉਹ ਪਈਆਂ ਜਿਹੜੀਆਂ।
ਉਹ ਹੁਣ ਚੱਕ ਨਹੀਂ ਹੋਣੀਆਂ, ਫੇਰ ਚੱਕ ਲੂੰਗੇ ਜਾਂ ਇਕੱਠੇ ਜੇ ਹੋਣਗੇ।
ਚਲੋ ਉਹਨੂੰ ਨਾਲ ਉਹਨਾਂ ਨਾਲ ਚਕਵਾਉਂਦੇ ਭਈਆ ਨਾਲ।
ਉਹ ਬਾਅਦ ਚ ਕਰਦੇ ਆ।
ਹਾਂ।
ਮੈਂ ਵੀ ਆਦੇ ਹਾਲਤ ਦੇਖ, ਕੱਖ ਵੱਢ ਕੇ ਆਇਆ ਤਾ। ਅੱਛਾ। ਚੀਰਾ ਆ ਗਿਆ ਚਰੀ ਦਾ।
ਮੇਰੇ ਤਾਂ ਆਪ ਕੱਲ੍ਹ ਆ ਗਿਆ ਦਾਰ ਮਾੜਾ ਜਿਹਾ।
ਉੱਥੇ ਵੱਢਦੇ ਤੇ ਹੈਂ?
ਬੱਲ ਬੁੱਲੇ ਵੱਜੀ ਪਤਾ ਨੀ ਤਿੱਖੀ।
ਹਾਂ, ਇਹ
ਝਰੀਟ ਪੈ ਗਈ ਸੀ।
ਕੰਡੇ, ਉਹਨੂੰ ਵੀ ਕੰਡ ਜੀ ਹੁੰਦੀ ਆ ਬੱਲ ਨੂੰ।
ਚੱਲ ਜਾਇਆ ਫਿਰ, ਆ ਜਾ।
ਚੱਲ।
ਦੱਸੀਂ ਫਿਰ ਮੈਨੂੰ।
ਠੀਕ।
ਬੜੀਆਂ ਲਾਈਟਾਂ।
ਕਿੰਨੇ ਹੋਏ ਫਿਰ? 1900, 1900 ਹੋ ਗਿਆ। ਦੇ ਤੇ ਤੈਨੂੰ ਪੈਸੇ ਦੇਣੇ ਉਹਨੇ? ਬਸ ਠੀਕ ਆ, ਠੀਕ ਆ, ਮੈਂ ਭੇਜ ਦੂੰਗਾ ਤੈਨੂੰ।
ਲਓ ਬਈ, ਚੱਲ ਪਈਆਂ ਲਾਈਟਾਂ। ਸ਼ਾਮ ਨੂੰ ਦੇਖਾਂਗੇ ਹੁਣ ਹਨੇਰੇ ਹੋਏ। ਹਾਂਜੀ, ਇਹ ਬਿਜਲੀ ਸਪਲਾਈ ਸੈੱਟ ਕਰਦੇ ਆ। ਉਧਰ ਨਿੰਮਾ ਚਾਚਾ ਫੇਰ ਆ ਗਿਆ, ਚਾਹ ਲਈ ਕਹਿੰਦਾ, ਆ ਜਾ ਉਰੇ ਨੂੰ। ਆ ਲੱਗੇ ਵੇ ਧਾਨ ਝਾੜਨ। ਹਾਂ ਜੱਟ।
ਕਿੰਨਾ ਕੁ ਆ ਗਿਆ ਝਾੜ?
ਝਾੜ ਦਾ ਕੋਈ ਨਹੀਂ, ਕੁਆਂਟਲ ਕੁ ਵੀ ਨਹੀਂ ਹੋਣਾ, 50 ਕੁ ਕਿਲੋ ਮਸਾਂ ਹੋਣਾ ਏ ਜੇ ਹੋਇਆ।
ਮੈਂ ਕਿਹਾ ਇੱਕ ਥੈਲਾ ਮਸਾਂ ਭਰਨਾ ਹੈ।
ਹਾਂ, ਚੱਲ ਬਹੁਤ ਹੈ।
ਗਿੱਲਾ ਹੀ ਬਹੁਤ ਹੈ।
ਹਾਂ, ਸਿੱਧੀ ਤੀ ਜਦ ਤੁਹਾਡੇ ਲੱਗਿਆ ਹੋਤਾ ਇਹ।
ਸਭ ਬਰਾਬਰ ਹੀ ਲੱਗੀ ਤੀ ਸਾਡੇ।
ਜਦ, ਹੈਂ? ਨਹੀਂ, ਨਹੀਂ, ਜਦ ਤੁਹਾਡੇ ਲੱਗਿਆ ਹੋਤਾ ਇਹ ਜੀਰੀ ਇੱਥੇ ਖੇਤ ਘਰ ਵਿੱਚ।
ਅੱਛਾ, ਅੱਛਾ।
ਪਛਾਣਿਆ ਨਹੀਂ ਹੋਣਾ, ਇਹਨੇ ਸਿਰ ਮਨਾਤਾ ਨਾ।
ਨਹੀਂ, ਪਛਾਣ ਲਿਆ। ਹੈਂ? ਇਹ ਸਾਡੇ ਘਰਾਂ ਲੱਗਿਆ ਵਾ ਤਾ।
ਹਾਂ, ਇਹ ਜਦ ਲਾਈ ਤੀ ਜੀਰੀ ਸਿੱਧੀ ਤੀ, ਇਹਨੇ ਦੇਖਿਆ ਹੈ।
हाँ, मैं देखा था।
ਹਾਂ।
पहले मैं सरदार के टाइल्स उल्स जितने ऊपर है, सारे मैं करवा दिया।
ਹਾਂ, ਮੈਨੂੰ ਪਤਾ, ਤਾਂ ਕਰਕੇ ਹੁਣ।
ਤੁਹਾਡੇ ਬੰਦੇ ਨੇ ਇੱਕ ਨਾ ਉਹ ਵੀ ਆ ਗਿਆ ਤਾ, ਪਤਾ ਨਹੀਂ ਕਿਆ।
ਹੈਂ?
ਅਟੈਕ ਜਿਹਾ ਆ ਗਿਆ ਤਾ। ਤੁਹਾਡਾ ਹੀ ਤਾ ਉਹ? ਨਹੀਂ, ਹੋਰ ਦਾ।
ਬੰਦਾ ਇਹਨਾਂ ਦਾ ਨਹੀਂ ਤਾ।
ਉਹ ਉੱਧਰ ਦਾ ਤਾ ਉਹ।
ਹਾਂ, ਦੂਸਰਾ ਬੰਦਾ ਤਾ।
ਉਹਨੂੰ ਅਟੈਕ ਆ ਗਿਆ ਤਾ।
नहीं, जब तम्मे था ना।
ਕੰਮ ਜ਼ਿਆਦਾ ਕਰ ਲਿਆ ਤਾ। ਹੈਂ? ਤੰਮਾ, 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 ਹਾਂ।
हाँ, उसी के नाल में।
ਅੱਛਾ, ਉੱਪਰ ਉਹ ਟਾਈਲਾਂ ਲਵਾਈਆਂ ਤੀਆਂ ਨਾ।
ऊपर वाले टाइल्स लगाए।
ਹਾਂ, ਜਦ ਮੈਂ
लिपाई कराए, ये गेट का लिपाई कराए।
ਅੱਛਾ, ਮੈਂ ਹੈ ਨਹੀਂ ਰਿਹਾ, ਮੇਰੀ ਟ੍ਰੇਨਿੰਗ ਲੱਗੀ ਹੋਈ ਤੀ ਚੰਡੀਗੜ੍ਹ।
आप नहीं थे, डैडी थे।
ਡੈਡੀ ਥੇ ਉਰੇ।
ਤਾਂ ਕਰਕੇ ਆ ਬਾਈ, ਹੁਣ ਜਿਹੜੀ ਹੈਗੀ ਆ ਵੱਢ ਲਈ। ਝਾੜ ਤੀ ਬਸ ਹੁਣ ਬਰਸੀਨ ਬੀਜ ਦੇਣਾ ਆਪਾਂ ਨੇ ਉਰੇ।
ਅੱਛਾ।
ਨਾ, ਜਵਾ ਬੀਜਣਾ ਉਰੇ, ਜਵਾ।
ਜਵਾ, ਆਹ ਨਾਲ ਦਾ ਇਹਦਾ?
ਹੈਂ?
ਆਹ?
ਆਹ ਤਾਂ ਬਾਜਰਾ ਏ।
ਇਹ ਤਾਂ ਬਾਜਰਾ।
ਜਵਾ ਹੋਊਗਾ ਇਹ, ਇਹਦੇ ਵਰਗਾ, ਜੀਰੀ ਕਣਕ ਵਰਗਾ ਹੁੰਦਾ।
ਅੱਛਾ, ਅੱਛਾ, ਕਣਕ, ਸਮਝ ਗਿਆ, ਸਮਝ ਗਿਆ, ਠੀਕ, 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 ਠੀਕ। ਉਹ ਵਧੀਆ ਰਹਿੰਦਾ।
ਹਾਂ, ਉਹ ਬੀਜਣਾ ਏ।
अपना तो एक बार रेह बोल दिए छीट देने के लिए, फिर तो आप बोले नहीं।
ਕੌਣ?
ਕਿਹੜਾ?
आप।
ਰੇਹ? हाँ। ਦੇ ਲੈ ਢੇਰ ਹਾਲੇ ਵੀ ਉੱਥੇ ਹੀ ਪਿਆ ਤਾ ਉਹ।
पड़े हैं।
ਪਾ ਦੇ।
ਪਾਇਆ ਨਹੀਂ ਇਹਨੂੰ, ਗੁੱਜਰ ਨੇ ਪਾ ਦੇਣਾ ਹੁਣ ਤਾਂ, ਗੁੱਜਰ ਨੇ ਪਾ ਦੇਣਾ।
ਅੱਛਾ।
ਜਦ ਮੀਂਹ ਪਈ ਗਿਆ ਯਾਰ, ਗਿੱਲਾ ਹੋ ਗਿਆ ਤਾ ਖੇਤ। ਤੇਰੇ ਸਾਹਮਣੇ ਕਿੰਨਾ, 2 ਮਹੀਨੇ ਦਾ ਮੀਂਹ ਪਈ ਗਿਆ।
ਚੱਲਦਾ ਤਾਂ, ਇੰਨਾ ਪਾਣੀ ਚੱਲਦਾ ਤਾ ਉੱਥੇ।
ਹਾਂ, ਇਹ ਵੀ ਤਿਆਰ।
वो अपने पास तो बता दिया करो।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਵੀ ਤਿਆਰੀ ਜੱਟ ਹੈ ਨਾ।
ਕਾਹਦੇ?
ਬੂਟਿਆਂ ਦੀ ਇੱਧਰ।
ਹਾਂ, ਆਹ ਬੂਟਾ ਇੱਕ ਸੁੱਕ ਗਿਆ ਫੌਜੀ ਦਾ, ਪਤਾ ਨਹੀਂ ਕਿਆ ਹੋ ਗਿਆ ਇਹਨੂੰ।
ਅੱਛਾ।
ਉਹ ਦੇਖੋ ਵਿੱਚ ਤੇ ਵਧੀਆ।
ਇਹ ਵੀ ਮੈਂ ਕਹਿੰਦਾ ਤਾਂ ਹੀ ਸਫਾਈ ਕੇ ਪਟਾਉਣੇ ਹੋਣੇ।
ਪਟਾਉਣੇ ਨਹੀਂ।
ਹਾਂ।
ਇਹ ਕਹਿੰਦਾ ਵੀ ਜਵਾ ਬੀਜੂਗਾ ਉਰੇ ਵੀ।
ਅੱਛਾ, ਉਰੇ ਜਵਾ। ਠੀਕ ਆ ਯਾਰ, ਗੰਨਾ ਆ ਗਿਆ ਥੋੜਾ ਖਲਾਰਾ ਜਿਹਾ।
ਡੰਗਰਾਂ ਕੱਖ ਨਹੀਂ ਹੈਗੇ, ਚਰੀਆਂ ਚੁਰੀਆਂ, ਹੁਣ ਗੰਨਾ ਪਾਉਂਦਾ ਉਹ ਡੰਗਰਾਂ ਨੂੰ।
ਉਰੇ ਉਹ ਠੀਕ ਰਹਿਣਾ ਹੈ ਨਾ।
ਜਵਾ ਲੋਟ ਰਹਿਣਾ ਏ।
ਨਾਲੇ ਸਫਾਈ ਹੀ ਰਹਿੰਦੀ ਉਰੇ।
ਆ ਸੋਹਣੇ ਹੋ ਗਏ ਪਪੂਲਰ ਲਾਏ ਹੋਏ ਤੇ।
ਆ ਵਧੀਆ, ਚੱਲ ਆਹ ਪਟਾ ਪਏ, ਮੈਂ ਵੀ ਗੁੱਜਰ ਅੰਕਲ ਨੂੰ ਲਾ ਕੇ ਸਾਰਾ ਚੁਕਾ ਦੇਣਾ, ਰੇਤਾ ਜਿਹਾ ਇਕੱਠਾ ਕਰਾ ਦੇਣਾ।
10-20 ਹਜ਼ਾਰ ਦੇ ਹੈਗੇ ਆ ਬੂਟੇ।
ਆਰਾਮ ਨਾਲ।
ਇਹ ਬੂਟੇ, ਹਾਂ, ਛੋਟੇ ਆ ਨਾ ਵਿੱਚ ਉਹ।
ਮੋਟੇ ਆ।
ਇਹ ਕਹਿੰਦਾ, ਮੈਂ ਕਹਿੰਦਾ ਚਾਹ ਬੜੀ ਸਵਾਦ ਬਣਾਈ ਆ।
ਅੱਛਾ, ਮੈਂ ਆਪਣੇ ਹੱਥਾਂ ਨਾਲ ਬਣਾਈ ਗਿਆ।
ਇੱਕ ਹੈ ਨਾ ਚੀਨੀ ਦੀ ਹੁੰਦੀ ਆ, ਗੁੜ ਦੀ ਯਾਰ, ਮਿੱਠੇ ਚੀਨੀ ਦੀ ਬਣਾ ਮਿਲਾ ਕੇ।
ਹਾਂ, ਗੁੜ ਪਾ ਕੇ।
ਬਣਦੀ ਆ ਉਹ।
ਅੱਛਾ।
ਹਾਂ।
ਆ ਵੀ ਬਿਜਲੀ ਵਾਲਾ ਆਇਆ ਵਾ।
ਹਾਂ, ਅੱਛਾ ਬਾਈ।
ਹਾਂ, ਹੋਰ।
ਇਹ ਹੁਣ ਦੀਵਾਲੀ ਨੂੰ ਆ ਗਿਆ ਹੈ।
ਦੀਵਾਲੀ ਨੂੰ ਬੁਲਾਇਆ ਨੇੜੇ।
ਹੋਰ ਵੀਰ, ਤੂੰ ਤਾਂ ਮੁੜ ਕੇ ਦਰਸ਼ਨ ਹੀ ਨਹੀਂ ਦਿੱਤੇ।
ਬਸ ਤੈਨੂੰ ਪਤਾ ਹੀ ਹੈ ਕੰਮਾਂ ਕਾਰਾਂ 'ਚ।
ਹੈਂ, ਹੋਰ ਪਾਸੇ ਲਾਇਆ ਪਿਆ ਕੰਮ?
ਹਾਂ।
ਅੱਛਾ।
ਪਾਰਕ 'ਚ ਲਾਇਆ ਪਤਾ।
ਪਾਰਕ ਦਾ ਕੰਮ ਕਰਨ ਲੱਗਾ ਮੈਂ ਹੁਣ।
ਹੈਂ?
ਪਾਰਕ ਦਾ।
ਖੇਤੀ ਦਾ।
ਬੂਟਿਆਂ ਦਾ?
ਬੂਟੇ ਲਾਉਣੇ।
ਤੁਸੀਂ?
ਇੱਥੇ ਵੀ ਲਾਉਣੇ ਹੁਣ ਆਪਾਂ ਨੇ।
ਨਾ, ਆਪ ਲਾਉਣ ਲੱਗੇ ਨਾ ਕਿ ਆਪੇ ਤਾਂ ਜ਼ਮੀਨ ਚ ਲਾਉਣੇ?
ਨਾ, ਨਾ।
ਨਾ, ਨਾ, ਪਾਰਕ ਕਿਹੜਾ ਮੇਰੀ ਪਾਰਕ ਹੈ। ਅੱਛਾ, ਏਦਾਂ ਤਿਆਰ ਕਰਦੇ ਆ।
ਤਿਆਰ ਕਰਨ ਲੱਗੇ।
ਵਿੱਚ ਲਾਈਟਾਂ ਲੂਟਾਂ ਲਾ ਕੇ, ਬੂਟੇ ਬਾਟੇ। ਠੀਕ ਹੈ ਕੰਮ ਤਾਂ।
ਤੇਰੇ ਤਾਂ ਆਹ ਤਾਂ ਸੰਘਣੀ ਜਿਹੀ ਬੀਜਤੀ।
ਛਿੱਟਾ ਕਾਹਨੂੰ ਯਾਰ, ਮੀਂਹ ਪੈ ਗਿਆ ਤਾਂ ਅਗਲੇ ਨੂੰ। ਮੀਂਹ ਪੈ ਗਿਆ, ਉਹਨੇ ਇਕੱਠੀ ਕਰਤੀ ਸਾਰੀ ਇੱਕ ਜਗ੍ਹਾ। ਸਾਗ।
ਇਹ ਜਦ ਬਹੁਤ ਹੋ ਗਈ, ਇਹ ਤਾਂ ਸੰਘਣੀ।
ਹਾਂ, ਉਹ ਪਾਲਕ ਪੂਲਕ ਠੀਕ ਹੈ। ਔਰ ਇਹ ਜਦ ਮੀਂਹ
ਇਹ ਸਾਰੇ ਚ ਬੀਜ ਦਿੰਦਾ ਤਾਂ ਇੰਨੀ ਹੋਤੀ।
ਨਹੀਂ, ਫਿਰ ਕਾਹਨੂੰ ਮੈਂ ਤੇ ਘਾਹ ਘੂਹ ਲਾਉਣਾ ਵੇ, ਉਹ ਕਰ ਹੋ ਜਾਣਾ।
ਆਹੋ, ਇਹ ਵੀ ਹੈ।
ਤਾਂ ਮੈਂ ਇੱਕ ਸਾਈਡ ਲਾਤੀ। ਆਹ ਸਾਈਡ ਤੋਂ ਧੁੱਪ ਨਹੀਂ ਆਉਂਦੀ। ਧੁੱਪ ਨਾਲ ਵੀ।
ਲਾ ਦੇਣੀ ਸੀ। ਇੱਧਰ ਧੁੱਪਾਂ ਵੀ ਆਉਂਦੀ ਸੀ।
ਚਲ ਆਹ ਖੁੰਝਾ ਠੀਕ ਹੈ। ਇੰਨੀ ਕੁ ਇੰਨੀ ਉਹ ਮੋਟਰ
ਤੇ ਬਾਅਦ ਪੱਟਤੀ, ਫਿਰ ਉੱਧਰ ਲਾ ਲਈ।
ਹਾਂਜੀ, ਹਾਂਜੀ।
ਸਾਗ ਤਾਂ ਨਾ ਇਹ ਇੱਕਣਾ ਹੀ ਰਹਿ ਜਾਣਾ।
ਹਾਂਜੀ। ਕਿਹੜਾ?
ਤਾਰ।
ਸਟੀਲ ਵਾਲੀ, ਲੋਹੇ ਵਾਲੀ ਪਈ ਹੈ ਤਾਂ ਸ਼ਾਇਦ ਤੁਹਾਡੀ, ਦੇਖਾਂ। ਲੋ ਬਈ, ਆ ਵੀ ਲਾਈਟਾਂ ਚਲਾਤੀਆਂ ਅਸੀਂ। ਸੁੱਚ ਲਾਤੀ ਆ, ਦੇਖੋ ਉਰੇ। ਸੁੱਚ ਲਾ ਕੇ ਬੰਦ, ਸੁੱਚ ਲੱਗ ਗਈ ਔਨ ਤੇ ਅੰਦਰ ਵੀ ਢੋਲ 'ਚ ਪਏ ਤੇ ਸ਼ਾਇਦ। ਉਹ ਕਮਰੇ ਦੇਖੋ ਵੀ ਕਿੰਨਾ ਖਲਾਰਾ ਪਿਆ। ਲੈ ਬਾਈ, ਲੱਗ ਗਈ ਲਾਈਟ, ਪੱਖਾ ਵੀ ਲੱਗ ਗਿਆ, ਇੰਨਾ ਹੀ ਖਲਾਰਾ ਪੈ ਗਿਆ। ਤੇ ਬਾਕੀ ਲਾਈਟਾਂ ਹੁਣ 19 ਤਰੀਕ ਨੂੰ ਦੇਖਾਂਗੇ, ਦੀਵਾਲੀ ਤੇ ਇੱਕ ਦੋ ਦਿਨ ਪਹਿਲਾਂ। ਠੀਕ ਹੈ ਜੀ। ਮੈਂ ਵੀ ਗੁੱਜਰ ਅੰਕਲ ਕੋਲ ਜਾਇਆ ਵਾਂ, ਖੇਤਾਂ 'ਚ ਲੱਗਿਆ ਵਾ। ਦੋ ਕੁ ਲਾਈਟਾਂ ਲਵਾਈਆਂ, ਰਾਤ ਨੂੰ ਦਿਖਾਵਾਂਗੇ ਤੁਹਾਨੂੰ ਚਲਾ ਕੇ। ਤੇ ਲਓ ਜੀ, ਅੰਕਲ ਘਰ ਹੀ ਲਿਆਂਦੇ ਮੈਂ, ਪਿੰਡ ਦਾ ਕੰਮ ਨਿਬੜ ਗਿਆ। ਜਦ ਨੂੰ ਪਹੁੰਚਿਆ ਮੈਂ, ਜਦੋਂ ਤਾਂ ਨਿਬੇੜਤਾ ਅੰਕਲ ਨੇ। ਲੱਗ ਜਾ ਬਾਈ। ਅੱਛਾ, ਆ ਲਓ ਜੀ ਰੋਟੀ। ਚਲੀਏ ਜੀ। ਚੰਗਾ ਜੀ, ਸ਼ਾਮ ਨੂੰ ਮਿਲਦੇ। ਤੇ ਲੋ ਬਈ, ਹੁਣ ਚੈੱਕ ਕਰੋ ਦੂਰ ਤੇ।
ਤੇ ਜਿਹੜੀਆਂ ਉੱਪਰ ਲਾਈਟਾਂ ਮੈਂ ਆਨਲਾਈਨ ਮੰਗਾਈਆਂ ਸੀ ਨਾ, ਡੈਡੀ ਜੀ ਨੇ ਆਨਲਾਈਨ ਮੰਗਾਈਆਂ ਸੀਗੀਆਂ ਨਾ ਮੰਮੀ, ਪਿਛਲੇ ਸਾਲ। ਅਸੀਂ ਕਿਹਾ ਨਵੇਂ ਘਰ 'ਚ ਲਾਵਾਂਗੇ। ਲੋ ਬਈ, ਸ਼ਾਮ ਦਾ ਟਾਈਮ, ਲਾਈਟਾਂ ਗਈਆਂ ਬਲ। ਤੇ ਤੁਹਾਨੂੰ ਇਹ ਨਵੀਆਂ ਲਾਈਟਾਂ ਦਿਖਾਉਂਦਾ, ਉਹ ਦੇਖੋ ਦੂਰ ਤੋਂ ਚਮਕਦੀਆਂ। ਲੈ ਬਾਈ, ਬਿਜਲੀ ਵਾਲਾ ਆਇਆ ਸੀਗਾ, ਅਸੀਂ ਉਰੇ ਸੁੱਚਾਂ ਲਵਾਉਣੀਆਂ ਸੀਗੀਆਂ। ਉੱਤੇ ਨਾ ਫਿਰ ਮਸ਼ੀਨ ਪਿਛਲੇ ਪਾਸੇ ਪਈ ਗਿੱਲਾ ਕਰੀ ਜਾਂਦੀ ਤੀ, ਫਿਰ ਉਰੇ ਪਲੱਗ ਲਵਾਉਣਾ ਸੀਗਾ। ਉਹ ਕਹਿੰਦਾ ਫਿਰ ਚੱਲ, ਕਹਿੰਦਾ ਇਹਦੀਆਂ ਲਾਈਟਾਂ ਵੀ ਲਾ ਦੇਵਾਂ। ਫਿਰ ਉਹਨੇ ਦੋ ਲਾਈਟਾਂ ਆਹ ਲਾਤੀਆਂ ਤੇ ਦੋ ਆਹ ਲਾਤੀਆਂ। ਠੀਕ ਨੀ ਅੰਮੀ? ਨਹੀਂ ਕੰਮ ਫਿਰ ਬਾਅਦ ਚ ਜ਼ਿਆਦਾ ਵੱਧ ਜਾਣਾ ਤਾਂ। ਉਹ ਪਲੱਗ ਕਰਕੇ ਲਾਈਟਾਂ ਲਾ ਗਿਆ ਉਹ, ਜਿਹੜਾ ਉਹ ਮਸ਼ੀਨ ਵਾਸਤੇ ਪਲੱਗ ਲਵਾਇਆ ਆਪਾਂ ਨੇ। ਦੇਖਦਾ ਕਹਿੰਦਾ ਜੇ 19 ਤਰੀਕ ਤੱਕ, ਦੀਵਾਲੀ ਤੱਕ ਵਿਹਲਾ ਹੋਇਆ, ਕਹਿੰਦਾ ਦੋ ਉੱਥੇ ਤੇ ਉੱਥੇ ਵੀ ਲਾ ਦੇਣੀਆਂ। ਕਹਿੰਦਾ ਦੀਵਾਲੀ ਨੂੰ ਫਿਰ ਸੁੰਨਾ ਜਿਹਾ ਨਹੀਂ ਲੱਗੂਗਾ ਮੂਹਰੇ, ਹੈ ਨਾ ਅੰਮੀ? ਹਾਂ, ਲੜੀਆਂ ਹੀ ਲਾ ਦੂੰਗਾ। ਉਰੇ ਆਹ ਲਾਈਟ ਸਾਰਿਆਂ ਨੂੰ ਸੋਹਣੀ ਲੱਗਦੀ ਬਈ, ਕਿੰਨੀ ਸੋਹਣੀ ਲੱਗਦੀ ਆ ਲਾਈਟ। ਹਲੇ ਜੇ ਉੱਪਰਲੀਆਂ ਬਣਨੀਆਂ ਅਲੱਗ ਸਾਰੀਆਂ, ਫੇਰ ਦੇਖਿਓ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਤੇ ਲਾਈਟਾਂ ਦੱਸਿਓ ਆਹ ਸੋਹਣੀਆਂ ਲੱਗਦੀਆਂ ਬਾਈ ਕਿ ਆਹ ਵਾਲੀਆਂ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਵਲੌਗ 'ਚ।